ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel ਤੇ। ਤੇ ਅੱਜ ਆਪਾਂ ਬਣਾਵਾਂਗੇ healthy mango FRUITY. ਇਹਨੂੰ ਆਪਾਂ ਘਰ ਦੇ ਵਿੱਚ ਹੀ ਬਿਨਾਂ ਕਿਸੇ ਪ੍ਰੈਜ਼ਰਵੇਟਿਵ ਤੇ ਬਿਨਾਂ ਕਿਸੇ ਫੂਡ ਕਲਰ ਤੋਂ ਤਿਆਰ ਕਰਾਂਗੇ। ਬਹੁਤ ਹੀ ਹੈਲਦੀ ਆ, ਤੁਸੀਂ ਬੱਚਿਆਂ ਨੂੰ ਘਰ ਦੇ ਵਿੱਚ ਬਣਾ ਕੇ ਦੇ ਸਕਦੇ ਹੋ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਲੈਣਾ ਹੈ ਕੱਚਾ ਅੰਬ ਤੇ ਉਹਦਾ ਜਿਹੜਾ ਛਿਲਕਾ ਵਾ ਉਹ ਚੰਗੀ ਤਰ੍ਹਾਂ ਨਾਲ ਉਤਾਰ ਲੈਣਾ ਵਾ। ਇਹਨੂੰ ਤੁਸੀਂ ਆਸਾਨੀ ਦੇ ਨਾਲ ਹੀ ਘਰ ਦੇ ਵਿੱਚ ਬਣਾ ਕੇ ਜਿਹੜਾ ਤਿਆਰ ਕਰ ਸਕਦੇ ਹੋ। ਘਰ ਦੇ ਵਿੱਚ ਮਹਿਮਾਨ ਆ ਜਾਣ, ਉਦੋਂ ਵੀ ਤੁਸੀਂ ਇਹਨੂੰ ਬਣਾ ਕੇ ਉਹਨਾਂ ਨੂੰ ਸਰਵ ਕਰ ਸਕਦੇ ਹੋ। ਬਾਜ਼ਾਰ ਵਾਲੇ ਮਾਜ਼ਾ ਫਰੂਟੀ ਲੈਣ ਨਾਲੋਂ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਵਾ, ਬਹੁਤ ਹੀ ਟੇਸਟੀ ਬਣਦਾ ਵਾ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਵੇਖਿਓ। ਹੁਣ ਆਪਾਂ ਇਹਦਾ ਜਿਹੜਾ ਸਾਰਾ ਛਿਲਕਾ ਵਾ ਉਹ ਉਤਾਰ ਲੈਣਾ ਹੈ। ਤੇ ਇਦਾਂ ਦੀਆਂ ਹੋਰ ਈਜ਼ੀ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ। ਹੁਣ ਆਪਾਂ ਇਹਦੇ ਜਿਹੜੇ ਪੀਸ ਨੇ ਵੱਡੇ ਵੱਡੇ ਰਫਲੀ ਕੱਟ ਲੈਣੇ ਆ ਕੱਚੇ ਅੰਬ ਦੇ, ਤੇ ਇਹਦੇ ਵਿੱਚੋਂ ਜਿਹੜੀ ਗੁਠਲੀ ਆ ਉਹਨੂੰ ਕੱਢ ਦੇਣਾ। ਇਹਦੇ ਜਿਹੜੇ ਪੀਸ ਨੇ ਵੱਡੇ ਵੱਡੇ ਰਫਲੀ ਉਹ ਆਪਾਂ ਨੇ ਕੱਟ ਲੈਣੇ ਆ। ਹੁਣ ਆਪਾਂ ਪੱਕਿਆ ਹੋਇਆ ਅੰਬ ਲਵਾਂਗੇ। ਦੋ ਅੰਬ ਲਏ ਨੇ ਮੈਂ, ਤਕਰੀਬਨ 700 ਗ੍ਰਾਮ ਦੇ ਕਰੀਬ ਨੇ ਦੋਨੋਂ ਹੀ ਅੰਬ। ਤੇ ਹੁਣ ਆਪਾਂ ਇਹਦਾ ਜਿਹੜਾ ਛਿਲਕਾ ਵਾ ਉਹ ਉਤਾਰ ਦੇਣਾ ਹੈ। ਸਾਰੇ ਅੰਬ ਤੋਂ ਆਪਾਂ ਨੇ ਜਿਹੜਾ ਛਿਲਕਾ ਉਹ ਲਾਹ ਦੇਣਾ ਵਾ। ਇਹਨੂੰ ਤੁਸੀਂ ਘਰ ਦੇ ਵਿੱਚ ਹੀ ਆਸਾਨੀ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਬਹੁਤ ਹੀ ਹੈਲਦੀ ਡਰਿੰਕ ਆ ਇਹ। ਹੁਣ ਆਪਾਂ ਇਹਦਾ ਜਿਹੜਾ ਸਾਰਾ ਪਲਪ ਆ ਮੈਂਗੋ ਦਾ, ਉਹ ਆਪਾਂ ਗੁਠਲੀ ਨਾਲੋਂ ਅਲੱਗ ਕਰ ਲੈਣਾ ਵਾ, ਇੱਕ ਬਾਊਲ ਦੇ ਵਿੱਚ ਕੱਢ ਲਾਂਗੇ। ਘਰੇ ਬਣਾ ਕੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਣਾਇਓ ਤੇ ਫਿਰ ਕਮੈਂਟ ਦੇ ਵਿੱਚ ਦੱਸਿਓ ਵੀ ਤੁਹਾਡਾ ਜਿਹੜੀ ਇਹ ਡਰਿੰਕ ਆ ਕਿੱਦਾਂ ਦੀ ਬਣੀ। ਹੁਣ ਆਪਾਂ ਇਹਦੇ ਵੀ ਜਿਹੜਾ ਪੱਕੇ ਅੰਬ ਦੇ ਰਫਲੀ ਵੱਡੇ ਵੱਡੇ ਪੀਸ ਆ ਜਿਹੜੇ ਕੱਟ ਕੇ ਕੁੱਕਰ ਦੇ ਵਿੱਚ ਪਾ ਦੇਣੇ ਨੇ। ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਇਹ ਤਿਆਰ ਹੁੰਦੀ ਆ ਤੇ ਬਹੁਤ ਹੀ ਟੇਸਟੀ ਬਣਦੀ ਆ। ਤੇ ਜਿਹੜੇ ਸਾਰਾ ਆਪਾਂ ਨੇ ਅੰਬ ਲਏ ਸੀਗੇ ਉਹ ਕੁੱਕਰ 'ਚ ਪਾ ਲੈਣੇ ਨੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਮੈਂ ਅੱਧਾ ਬਾਊਲ ਆ ਜਿਹੜਾ ਪਾਣੀ ਦਾ ਲਿਆ ਵਾ, ਇੱਕ ਬਾਊਲ ਮੇਰਾ ਪਲਪ ਦਾ ਸੀਗਾ, ਜਿਹੜਾ ਸਾਰਾ ਸੀਗਾ ਆਪਣੇ ਅੰਬ ਦੋਨੋਂ ਹੀ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। 700 ਗ੍ਰਾਮ ਆ ਜਿਹੜੇ ਆਪਣੇ ਅੰਬ ਸੀਗੇ ਤੇ ਮੈਂ ਇਹਦੇ ਵਿੱਚ 300 ਗ੍ਰਾਮ ਆ ਜਿਹੜੀ ਚੀਨੀ ਪਾਈ ਆ। ਤੇ ਇਸ ਤੋਂ ਬਾਅਦ ਆਪਾਂ ਜਿਹੜੇ ਇਹਦਾ ਢੱਕਣ ਬੰਦ ਕਰ ਦਾਂਗੇ ਤੇ ਇੱਕ ਸੀਟੀ ਆ ਜਿਹੜੀ ਉਹ ਲਵਾਵਾਂਗੇ।
ਇੱਕ ਸੀਟੀ ਲੱਗ ਚੁੱਕੀ ਆ ਤੇ ਜਿਹੜਾ ਆਪਣਾ ਪਲਪ ਆ ਉਹ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਬਣ ਚੁੱਕਿਆ ਵਾ। ਦੇਖੋ, ਹੁਣ ਆਪਾਂ ਇਹਨੂੰ ਪਲਪ ਨੂੰ ਆ ਜਿਹੜਾ ਭਾਂਡੇ ਦੇ ਵਿੱਚ ਕੱਢ ਲਾਂਗੇ, ਪਾਣੀ ਪਾਣੀ ਅੱਡ ਕਰ ਲਾਂਗੇ ਤੇ ਪਲਪ ਨੂੰ ਅਲੱਗ ਕਰ ਲਾਂਗੇ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਹੋਣ ਦਿੱਤਾ ਵਾ ਤੇ ਠੰਡੇ ਹੋਣ ਤੋਂ ਬਾਅਦ ਆਪਾਂ ਇਹਨੂੰ ਬਲੈਂਡ ਕਰ ਲੈਣਾ ਹੈ। ਸਾਰੇ ਨੂੰ ਆਪਾਂ ਬਲੈਂਡਰ ਦੇ ਵਿੱਚ ਪਾ ਕੇ ਇਹਨੂੰ ਬਲੈਂਡ ਕਰ ਲਾਂਗੇ। ਬਲੈਂਡ ਕਰ ਲਿਆ ਵਾ ਤੇ ਇਸ ਤੋਂ ਬਾਅਦ ਆਪਾਂ ਇਹਨੂੰ ਭਾਂਡੇ ਦੇ ਵਿੱਚ ਆ ਜਿਹੜਾ ਕੱਢ ਲਾਂਗੇ। ਦੇਖ ਸਕਦੇ ਹੋ ਤੁਸੀਂ ਆਪਣਾ ਜਿਹੜਾ ਪਲਪ ਆ ਉਹ ਕਿੰਨਾ ਵਧੀਆ ਬਣ ਕੇ ਰੈਡੀ ਹੋਇਆ ਵਾ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਪਾ ਲਾਂਗੇ ਸਾਰੇ ਮਿਕਸਚਰ ਨੂੰ। ਤੇ ਇਹਦੇ ਵਿੱਚ ਆਪਾਂ ਫਿਰ ਜਿਹੜੇ ਭਾਂਡੇ ਸੀਗੇ ਉਹਨਾਂ ਨੂੰ ਵੀ ਧੋ ਕੇ ਪਾਣੀ ਪਾ ਕੇ ਧੋ ਲੈਣਾ ਵਾ, ਸਾਰੇ ਨੂੰ ਆਪਾਂ ਨੇ ਪਲਪ ਦੇ ਵਿੱਚ ਪਾ ਲੈਣਾ। ਤੇ ਇਸ ਤੋਂ ਬਾਅਦ ਆਪਾਂ ਇਹ ਜਿਹੜਾ ਸਾਰਾ ਮਿਕਸਚਰ ਆ ਉਹਨੂੰ ਆਪਾਂ ਨੇ ਪੋਣੀ ਦੇ ਨਾਲ ਆ ਜਿਹੜਾ ਪੁਣ ਲੈਣਾ ਹੈ ਸਾਰੇ ਨੂੰ। ਦੇਖੋ, ਜਿਹੜਾ ਆਪਣਾ ਪੂਰਾ mango FRUITY ਦਾ ਪਲਪ ਆ ਉਹ ਚੰਗੀ ਤਰ੍ਹਾਂ ਦੇ ਨਾਲ ਤਿਆਰ ਹੋ ਗਿਆ ਵਾ। ਦੇਖੋ ਕਿੰਨਾ ਸੋਹਣਾ ਵਧੀਆ ਬਣ ਕੇ ਤਿਆਰ ਹੋਇਆ ਵਾ। ਬਾਜ਼ਾਰ ਵਾਲੇ ਮਿਲਣ ਵਾਲੇ ਜਿਹੜੇ ਆਪਾਂ ਫਰੂਟੀ ਪੀਂਦੇ ਹਾਂ ਉਹ ਤਾਂ ਇਦਾਂ ਦੀ ਹੁੰਦੀ ਵੀ ਨਹੀਂ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਜੱਗ ਦੇ ਵਿੱਚ ਕੱਢ ਲੈਣਾ ਵਾ। ਤੇ ਜਿੰਨਾ ਆਪਣੀ ਉਹ ਫਰੂਟੀ ਪਲਪ ਸੀਗਾ ਆਪਣਾ ਫਰੂਟੀ ਵਾਲਾ, ਉਨਾ ਹੀ ਆਪਾਂ ਉਹਦੇ ਵਿੱਚ ਜਿਹੜਾ ਪਾਣੀ ਐਡ ਕਰ ਦੇਣਾ ਹੈ। ਤੇ ਦੇਖੋ, ਸਾਡੀ ਜਿਹੜੀ ਹੈਲਦੀ ਬਿਨਾਂ ਕਿਸੇ ਪ੍ਰੈਜ਼ਰਵੇਟਿਵ ਤੋਂ ਡਰਿੰਕ ਆ ਬਣ ਕੇ ਰੈਡੀ ਹੋ ਗਈ। ਇਹਦੇ ਵਿੱਚ ਆਪਾਂ ਕੋਈ ਫੂਡ ਕਲਰ ਨਹੀਂ ਪਾਇਆ ਹੈਗਾ। ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਬਣੀ ਆ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਸਰਵ ਕਰਾਂਗੇ ਗਲਾਸਾਂ ਦੇ ਵਿੱਚ ਪਾ ਕੇ। ਤੇ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਵੇਖਿਓ, ਬਹੁਤ ਹੀ ਹੈਲਦੀ ਤੇ refreshing ਡਰਿੰਕ ਆ। ਬੱਚੇ ਤੇ ਵੱਡੇ ਨੂੰ ਬਹੁਤ ਖੁਸ਼ ਹੋ ਕੇ ਪੀਂਦੇ ਨੇ। ਤੇ ਇਦਾਂ ਦੀਆਂ ਹੋਰ ਰੈਸਿਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।